ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। I hope ਤੁਸੀਂ ਸਾਰੇ ਵਧੀਆ, ਤੰਦਰੁਸਤ, ਠੀਕ ਠਾਕ ਹੋਵੋਗੇ। ਅੱਜ ਤੁਹਾਡਾ ਮੇਰੇ YouTube channel ਤੇ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ, ਅੱਜ ਸਾਡੇ ਘਰੇ ਹੈਗਾ ਆ, ਮਤਲਬ ਕਿ ਸਾਡੀਆਂ ਦੁਕਾਨਾਂ ਦਾ ਲੈਂਟਰ ਪੈਣਾ ਆ, ਤੇ ਉਹ ਮੈਂ ਤੁਹਾਨੂੰ ਦਿਖਾਉਂਦੀ ਆ। ਤੇ ਅੱਜ ਦਾਲ ਪਾਣੀ ਦਲ ਫੁਲਕਾ ਪ੍ਰਸ਼ਾਦੇ ਬਣਾਉਣੇ ਆ, ਤੇ ਦੋ ਬੀਬੀਆਂ ਨੂੰ ਸੱਦਿਆ ਮੈਂ ਕੰਮ ਲਈ। ਗਰਮੀ ਬਹੁਤ ਜ਼ਿਆਦਾ ਆ, ਤੇ ਬਲੌਗ ਨਾਲ ਜੁੜੇ ਰਹੋ ਤੇ ਸਾਰਾ ਬਲੌਗ ਜ਼ਰੂਰ ਵਾਚ ਕਰਿਓ। ਤੇ ਤੁਹਾਨੂੰ ਦਿਖਾਲਦੇ ਆ ਕੀ ਕੀ ਆਪਾਂ ਦਾਲ ਸਬਜ਼ੀਆਂ ਬਣਾਈਆਂ। ਥੋੜ੍ਹੀ ਤਿਆਰੀ ਮੈਂ ਕਰ ਲਈ ਆ, ਤੇ ਮੇਰੀ ਫਰੈਂਡ ਨੇ ਭੇਜ ਦਿੱਤੇ ਸੀ ਆਂਟੀ, ਤੁਹਾਨੂੰ ਮਿਲਾਉਂਦੇ ਉਹਨਾਂ ਨਾਲ। ਠੀਕ ਆ।
ਚਲੋ ਜੀ, ਤਿਆਰੀ ਹੋ ਗਈ ਆ ਤੇ ਬਣ ਲਿਆ ਆਲੂ, ਚੌਲ, ਦਾਲਾਂ, ਤੜਕੇ ਦੀ ਤਿਆਰੀ।
ਕਾਕੇ ਨੇ ਜਾਣਾ ਨੀ ਸੀ ਸਕੂਲੇ ਅੱਜ?
ਅੱਜ ਛੁੱਟੀ ਕੀਤੀ ਉਹਨੇ।
ਅੱਛਾ, ਲੈਂਟਰ ਕਰਕੇ।
ਹਾਂ, ਉੱਠਿਆ ਹੈ ਨਹੀਂ ਹਜੇ ਤੱਕ। ਇੱਧਰ ਬਣ ਗਈਆਂ ਆ, ਬਸ ਤੜਕਾ ਹੀ ਪਾਉਣਾ ਹੁਣ।
ਕੌਣ
ਤੁਹਾਡਾ ਮੈਂ ਬਲੌਗ ਪਾ ਦੇਣਾ।
ਕੀ ਪਾ ਦੇਣਾ ਬਲੌਕ ਚ?
ਵੀਡੀਓ ਮੈਂ ਵੀਡੀਓ ਬਣਾਉਣੀ ਨਾ, ਤੁਹਾਡੇ ਬਣਾ ਲਈ। ਸਾਡੀ ਰੋਟੀ ਬਣਦੀ ਪਈ ਆ। ਆਹ ਦੇਖੋ ਜੀ, ਲੱਗੀਆਂ ਸਾਡੀਆਂ ਰੋਟੀ ਬਣਾਉਣ। ਅਸੀਂ ਗਲੀ 'ਚ ਹੀ ਲਾ ਲਿਆ ਆਪਣਾ ਅੱਡਾ, ਤੇ ਪਤਾ ਕੀ, ਅੰਦਰ ਗਰਮੀ ਬੜੀ ਹੈ, ਬਾਹਰ ਸੋਹਣੀ ਹਵਾ ਚੱਲਦੀ ਠੰਡੀ।
ਬਾਹਰ ਹਵਾ ਤਾਂ ਚੱਲਦੀ ਆ।
ਇਹ ਆ ਕਿੰਨਾ ਸੋਹਣਾ ਸੋਹਣਾ।
ਉਹਨੇ ਦੌੜ ਪਏ ਆ।
ਮੈਂ ਫੜ ਕੇ ਲਿਆਵਾਂ ਬਾਲਣ।
ਸਹੀ ਆ ਨਾ, ਲੋਕਾਂ ਸਾਰਿਆਂ ਨੇ ਆਪਣੇ ਆਪਣੇ ਅੰਦਰ ਹੀ ਵੜ ਜਾਂਦੇ ਆ। ਸਵੇਰ ਨੂੰ ਭਾਵੇਂ ਤੱਤੀ ਕਰਕੇ ਇਹ ਵੀ ਕਹਿ ਨਰਮ ਲੱਗਣੀ ਰੋਟੀ।
ਉਹੀ ਮੈਂ ਉਹੀ ਕਹਿੰਦੀ, ਇਹ ਖਰਾਬ ਥੋੜੀ ਹੋਣੀ ਆ। ਹੂੰ ਉਹ ਦੂਸਰਿਆਂ ਦਾ ਬਣਾਉਂਦਾ ਥੱਕ ਜਾ, ਫੇਰ ਸੁੱਕ ਜਾਂਦੀ ਝੱਟ।
ਹਾਂ, ਇਹ ਇੱਧਰ ਰਹਿਣੀ ਪੂਣੀਆਂ ਚ।
ਇਹ ਨਰਮ ਹੀ ਰਹਿਣੀ, ਇਹ ਚ ਮੈਦੇ ਤੋਂ ਬਿਨਾਂ ਹੈ ਨਾ।
ਹਾਂ।
ਸੋਨੇ ਵਰਗੀ ਰੋਟੀ ਆ, ਪਰ ਲੱਗਣੀ ਭੁੱਖਿਆਂ ਨੂੰ ਸਵਾਦ ਆ।
ਹੂੰ
ਅਰੇ ਭੁੱਖ ਹੀ ਲੱਗੀ ਹੋਣੀ ਉਹਨਾਂ ਨੂੰ, ਉਹਨਾਂ ਨੂੰ ਭਾਂਡੇ ਚੁੱਕ ਚੁੱਕ ਕੇ।
ਕੀ ਪਤਾ ਪਰ ਕਿੰਨੇ ਕ ਬਾਪੂ ਨੇ ਖਰੇ ਸਮੋਸੇ ਸਮਾਸੇ ਖਿਲਾਤੇ ਜ਼ਿਆਦੇ।
ਆਵੇ ਬਣ ਗਏ ਚੌਲ ਸਾਡੇ। ਤੇ ਮੈਂ ਕਰਨਾ ਆਇਆ ਚੱਲ ਪਿਆ।
ਆਹ ਲੈਂਟਰ ਪੈ ਰਿਹਾ ਆ। ਬੇਟਾ ਮੇਰਾ ਚਲੇ ਗਿਆ ਸੀ, ਉਹਨੇ ਬਣਾਈ ਵੀਡੀਓ ਤੇ ਉੱਥੇ ਰੋਟੀ ਪਾਣੀ ਲੈ ਕੇ ਚਲੇ ਗਏ ਸੀ। ਰੋਟੀਆਂ ਆਂਟੀਆਂ ਬਣਾ ਗਈਆਂ ਸੀਗੀਆਂ ਤੇ ਉਹ ਫਿਰ ਗੱਡੀ ਵਿੱਚ ਲੈ ਕੇ ਚਲੇ ਗਏ ਰੋਟੀ, ਜਿਨ੍ਹਾਂ ਜਿਨ੍ਹਾਂ ਨੇ ਖਾਣੀ ਸੀਗੀ। ਤੀਹ ਪੈਂਤੀ ਬੰਦਿਆਂ ਦਾ ਅਰੇਂਜਮੈਂਟ ਕੀਤਾ ਸੀ ਰੋਟੀ ਦਾ ਤੇ ਉਹ ਲੈ ਕੇ ਚਲੇ ਗਏ ਸੀਗੇ।
ਹੈਂ? ਆਹ ਪਈ ਤਾਰ।
ਤੇ ਰੋਟੀ ਨੂੰ ਵੀ ਕਾਫੀ ਟਾਈਮ, ਚਾਰ ਪੰਜ ਵੱਜ ਗਏ, ਪੰਜ ਵਜੇ ਗਏ ਲੈ ਕੇ ਰੋਟੀ।
ਉਹ ਚ ਲਾ ਇਹਨੂੰ।
ਤੇ ਗਰਮੀ ਬਹੁਤ ਜ਼ਿਆਦਾ ਸੀਗੀ ਉਸ ਦਿਨ ਤੇ ਬਹੁਤ ਵਧੀਆ ਮਤਲਬ ਕਿ ਕੰਮ ਨਿਬੜ ਗਿਆ ਤੇ ਹੁਣ ਲੈਂਟਰ ਪੈ ਗਿਆ ਆ ਬਸ। ਤੇ ਬੇਟੇ ਨੇ ਬਣਾਈ ਸੀਗੀ ਵੀਡੀਓ, ਉਹ ਵੀ ਲੱਗਾ ਸੀਗਾ। ਤੇ ਉਹ ਜਿਹੜੀ ਜਗ੍ਹਾ ਛੱਡੀ ਆ, ਉਹ ਹੈਗੀ ਆ ਉਹਦੇ ਲਈ, ਲਿਫਟ ਲਈ ਛੱਡੀ ਆ ਤੇ ਪੌੜੀ ਚੜ੍ਹੀ ਆ ਦੂਸਰੀ। ਤੇ ਤਿੰਨ ਮੰਜ਼ਲੀ ਬੇਸਮੈਂਟ, ਫਿਰ ਸੈਕਿੰਡ ਮੰਜ਼ਿਲ, ਥਰਡ ਮੰਜ਼ਿਲ, ਤਿੰਨ ਮੰਜ਼ਿਲਾਂ ਬਣੀਆਂ ਆ। ਤੇ ਬੇਸਮੈਂਟ ਤੇ ਜਿੱਦਾਂ ਸਟੋਰ ਵਗੈਰਾ ਬਣਾਉਣੇ ਜਾਂ ਕੋਈ ਸਮਾਨ ਵਗੈਰਾ ਰੱਖਣ ਵਾਸਤੇ, ਤੇ ਦੋ ਮੰਜ਼ਲੀ ਦੁਕਾਨਾਂ ਹੋ ਗਈਆਂ ਦੋ। ਤੇ ਜਿੱਦਾਂ ਮਰਜ਼ੀ ਵਧੀਆ ਫਿਰ ਹਾਈਵੇ ਦੇ ਤੇ ਥੋੜ੍ਹੀ ਜਿਹੀ ਉਰੇ ਹੀ ਆ ਰੋਡ ਤੇ ਸ਼ੋਪਸ। ਤੇ ਦੇਖੋ ਕੀ ਬਣਾਉਂਦੇ ਨੇ, ਬ੍ਰਦਰਸ ਨੇ ਬਣਾਈਆਂ ਨੇ ਦੁਕਾਨਾਂ, ਡੈਡ ਜੀ ਹੁਣਾਂ ਨੇ। ਤੇ I hope ਤੁਹਾਨੂੰ ਅੱਜ ਦਾ ਮੇਰਾ ਬਲੌਗ ਪਸੰਦ ਆਇਆ ਹੋਊਗਾ। ਪਸੰਦ ਆਇਆ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਤੁਹਾਡੀ ਸਪੋਰਟ ਦੀ ਜ਼ਰੂਰਤ ਹੈ। ਤੇ ਆਹ ਸਾਰੀਆਂ ਦੁਕਾਨਾਂ ਆ, ਦਿਖਾ ਰਿਹਾ ਆ। Thank you, ਧੰਨਵਾਦ ਤੁਹਾਡਾ। ਮੇਰੇ YouTube channel ਤੇ ਪਲੀਜ਼ ਜ਼ਰੂਰ ਵਾਚ ਕਰਿਆ ਕਰੋ, ਲਾਈਕਸ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। Thank you.